ਸਰ ਜੀ, ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਜੀ ਓਨਰ ਆ ਗੱਡੀ ਦਾ ਜੀ, ਸਿੰਪਲ ਜੀ ਗੱਲ ਹੈ।
ਇਹ ਤੁਹਾਡਾ ਆਪਣਾ ਡਰਾਈਵਰ ਹੈ ਜੀ ਇਹ?
ਡਰਾਈਵਰ ਜੀ ਅਸੀਂ ਰੱਖਿਆ ਜੀ, ਨਵਾਂ ਡਰਾਈਵਰ ਆ ਜੀ। ਆਪਾਂ ਗੱਡੀ ਸਰ ਦਿੱਤੀ ਹੈ ਜੀ, ਜਦੋਂ ਬੰਦਾ ਇਹ ਬਿਲਕੁਲ ਸਾਫ ਸੁਥਰਾ ਸੀਗਾ। ਸਾਡੇ ਪਿੱਛੇ ਕੀ ਕਰ ਰਿਹਾ, ਕੀ ਕਰ ਰਿਹਾ, ਸਾਨੂੰ ਨਹੀਂ ਪਤਾ ਜੀ।
ਗੱਡੀ ਹੈ ਟੈਕਸੀ ਹੈ ਜੀ?
ਟੈਕਸੀ ਦੇ ਵਿੱਚ ਹੈ, ਪੀਲੀ ਨੰਬਰ ਰਜਿਸਟਰਡ ਹੈ ਜੀ, ਹਲੇ 2-3 ਮਹੀਨੇ ਪੁਰਾਣੀ ਮਹੀਨੇ ਗੱਡੀ ਹੈ।
ਨਹੀਂ, ਕੋਈ ਕਿੰਨਾ ਨੁਕਸਾਨ ਗੱਡੀ ਦਾ ਹੋ ਗਿਆ ਤੁਹਾਡਾ?
ਨੁਕਸਾਨ ਜੀ ਪੂਰੀ ਗੱਡੀ ਡੈਮੇਜ ਹੈ ਜੀ। ਹਾਂ, ਘੱਟੋ ਘੱਟ ਲੱਖ ਡੇਢ ਲੱਖ ਇੰਜਨ ਡੈਮੇਜ ਹੈ, ਲੱਖ ਡੇਢ ਲੱਖ ਦਾ ਖਰਚਾ ਹੈਗਾ, ਵੱਧ ਹੀ ਹੋਣਾ।
ਜਿਹੜਾ ਬੰਦਾ ਹੁਣ ਤੁਸੀਂ ਲੈ ਗਏ ਹੋ ਗੱਡੀ ਬਿਠਾ ਕੇ,
ਉਹ ਜੀ ਉਹਨੂੰ ਘਰੇ ਛੱਡ ਦਿੰਦੇ ਆ ਜੀ, ਬਸ ਉਹਨੂੰ।
ਘਰੇ ਛੱਡ ਤੁਸੀਂ ਕਿੱਥੇ ਰਹਿੰਦੇ ਹੋ?
ਉਹਨੂੰ ਘਰੇ ਛੱਡ ਦਿੰਦੇ ਆ। ਮੈਂ ਰਹਿੰਦਾ ਨੇ ਬੀਆਰਐਸ ਨਗਰ।
ਇਹ ਬੰਦਾ ਕਿੱਥੇ ਰਹਿੰਦਾ ਵਾ?
ਇਹ ਰਹਿੰਦਾ ਜੀ ਦੁੱਗਰੀ ਜੈਨ ਮੰਦਿਰ ਦੇ ਕੋਲ, ਧਾਂਦਰਾ ਰੋਡ।
ਤੁਹਾਡਾ ਟੈਕਸੀ ਦਾ ਕੰਮ ਆ?
ਸਾਡਾ ਟੈਕਸੀ ਦਾ ਕੰਮ ਹੈ।
ਕੀ ਲੱਗਦਾ ਦਾਰੂ ਪੀ ਕੇ ਲੋਕਾਂ ਨੂੰ ਜਾਨ ਨੂੰ ਨੁਕਸਾਨ ਕਰ ਸਕਦਾ ਇਹ ਕੱਲ੍ਹ ਨੂੰ?
ਇਹ ਕਰ ਸਕਦਾ ਜੀ, ਮੈਂ ਇਦਾਂ ਦੇ ਬੰਦੇ ਨੂੰ ਰੱਖਣਾ ਹੀ ਨਹੀਂ ਜੀ। ਮੈਂ ਜੀ ਇਹਨਾਂ ਨੂੰ ਛੱਡਤਾ ਕੰਮ ਤੇ ਜੀ, ਮੈਂ ਅੱਗੇ ਤੋਂ ਕੋਈ ਕਰਦਾ ਹੀ, ਵੈਸੇ ਤਾਂ ਇਨਕੁਆਇਰੀ ਕਰਦਾ ਹੁੰਦਾ ਜੀ, ਮੈਂ ਪੁਲਿਸ ਵਾਲੇ ਵੀ ਕਰਦਾ ਹੁੰਦਾ। ਇਹ ਬੰਦੇ ਦੀ ਕੀਤੀ ਹੋਈ ਹੈ।
ਕੀਤੀ ਹੈ।
ਪਰ ਮੈਨੂੰ ਨਹੀਂ ਪਤਾ ਪਿੱਛੋਂ ਕੀ ਕਰ ਰਿਹਾ ਜੀ। ਮੈਂ ਤਾਂ ਸਵੇਰੇ ਬੰਦੇ ਨੂੰ ਆਪਣੀ ਗੱਡੀ ਫੜਾਤੀ ਬਿਲਕੁਲ ਸਾਫ ਸੁਥਰਾ, ਪਿੱਛੋਂ ਕੀ ਕਰ ਰਿਹਾ ਜੀ ਮੈਨੂੰ ਨਹੀਂ ਪਤਾ ਲੱਗਾ। ਕੋਈ ਗੱਡੀ 'ਚ ਕੈਮਰਾ ਕੁਛ ਨਹੀਂ ਲੱਗਿਆ ਜੀ, ਟਰੈਕਰ ਜ਼ਰੂਰ ਲੱਗਿਆ ਹੈ, ਗੱਡੀ ਟਰੈਕ ਕਰ ਲਿਆ ਜੀ ਗੱਡੀ ਦੀ, ਪਰ ਪਿੱਛੋਂ ਕੀ ਕਰ ਰਿਹਾ ਮੈਨੂੰ ਨਹੀਂ ਨਾ ਪਤਾ ਜੀ।
ਅੱਛਾ।
ਤੁਹਾਡਾ ਕੀ ਨਾਮ ਸੀ ਭਾਈ?
ਰਿਸ਼ਵ ਨਾਮ ਹੈ ਜੀ ਮੇਰਾ।
ਕੀ ਇਹ ਹੋਇਆ ਕੀ ਹੈ?
ਭਾਜੀ, ਉਧਰੋਂ ਗੱਡੀ ਲੈ ਵਿੱਚ ਇਹਨੇ ਖੰਬੇ 'ਚ ਮਾਰੀ, ਬਸ ਅੱਧਾ ਅੱਧਾ ਘੰਟਾ ਹੋ ਗਿਆ ਇਹਨੂੰ ਪਏ ਹੋਏ ਜੀ।
ਤੇ ਕਿੱਦਾਂ ਗੱਡੀ ਮਾਰੀ ਇਹਨਾਂ ਨੇ ਕੋਈ?
ਬਿਲਕੁਲ ਸਿੱਧਾ ਆ ਰਿਹਾ ਸੀ ਭਾਜੀ।
ਅੱਛਾ ਜੀ।
ਤੇ ਬਿਲਕੁਲ ਯਕਦਮ ਲਿਆ ਕੇ ਇਹਨੇ ਵਿੱਚ ਗੱਡੀ ਖੰਬੇ 'ਚ ਮਾਰੀ, ਹੋਰ ਕੁਝ ਨਹੀਂ ਹੈ। ਬਸ ਇਹਨੇ ਖੰਬੇ 'ਚ ਲਿਆ ਕੇ ਠਾਹ ਮਾਰਤੀ ਬਸ।
ਇਹ ਟੈਕਸੀ ਗੱਡੀ ਹੈ ਕੋਈ?
ਆਹੀ ਹੈ ਜੀ ਇਨੋਵਾ, ਆਪਣਾ ਵੈਗਨਾਰ।
ਕਿੰਨੇ ਕੁ ਵਜੇ ਦੀ ਘਟਨਾ ਲੱਗੀ ਹੈ?
ਅੱਧਾ ਘੰਟਾ, ਪੌਣਾ ਘੰਟਾ ਹੋ ਗਿਆ ਜੀ।
ਇਹ ਡਰਾਈਵਰ ਹੈ ਜਿਹੜੇ ਲੰਮੇ ਪਿਆ ਹੈ?
ਇਹ ਤਾਂ ਪਤਾ ਨਹੀਂ, ਡਰਾਈਵਰ ਹੀ ਹੋਣਾ ਜੀ, ਪਰ ਇਹਨੂੰ ਤਿੰਨ ਚਾਰ ਤਿੰਨ ਚਾਰ ਵਾਰ ਗੱਡੀ 'ਚ ਕੱਢਿਆ, ਫੇਰ ਜਾ ਕੇ ਬਹਿ ਜਾਂਦਾ, ਫੇਰ ਕੱਢਿਆ, ਫੇਰ ਜਾ ਕੇ ਬਹਿ ਜਾਂਦਾ ਵਾ।
ਗੱਡੀ ਚੋਂ ਕੱਢਿਆ ਨੂੰ, ਗੱਡੀ ਚੋਂ ਕੱਢਿਆ? ਕੋਈ ਤਾਂ ਮਾਲਕ ਮੁਲਕ ਹੈ ਗੱਡੀ ਦਾ?
ਮਾਲਕ ਤਾਂ ਆਇਆ ਸੀ, ਦੇਖ ਕੇ ਚਲਾ ਗਿਆ ਜੀ।
ਤੇ ਉਹਨੇ ਪੁਲਿਸ ਨੂੰ ਕਿਹਾ ਸੀ ਐਡਮਿਟ ਕਰਾਇਆ ਵਾ?
ਪਤਾ ਨਹੀਂ ਜੀ, ਉਹ ਪੁਲਿਸ ਵਾਲੇ ਜਦੋਂ ਆਏ ਨਹੀਂ ਸੀ ਜੀ ਮੇਰੇ ਖਿਆਲ ਨਾਲ, ਇੱਧਰ ਆ ਕੇ ਘੱਟੋ ਘੱਟ ਅੱਧਾ ਘੰਟਾ ਹੋ ਪਿਆ ਲੰਬਾ।
ਸਰ, ਹੋਇਆ ਕੀ? ਪਹਿਲਾਂ ਆਪਣਾ ਨਾਮ ਜੀ।
ਪ੍ਰੇਮ ਲਾਲ ਐਸਆਈ ਪੀਸੀਆਰ। ਨਹੀਂ ਨਹੀਂ, ਹੋਇਆ ਕੁਛ ਨਹੀਂ ਹੈ ਨਾ, ਮੁੰਡਾ ਡਰਾਈਵਰ ਇੱਧਰੋਂ ਆਇਆ ਸੀ ਗੱਡੀ ਲੈ ਕੇ। ਉਹ ਤਾਂ ਅਸੀਂ ਤਾਂ ਬੀਜੇਪੀ ਦਫ਼ਤਰ ਡਿਊਟੀ ਲੱਗੀ ਹੋਈ ਸੀ, ਉੱਥੋਂ ਆਏ ਆ।
ਜੀ ਜੀ।
ਦਾਰੂ ਪੀਤੀ ਹੋਈ ਸੀ, ਉਹਦੇ ਮਾਲਕ ਆ ਗਏ ਆ, ਹਸਪਤਾਲ ਗਏ ਆ, ਤਾਂ ਗੱਡੀ ਉਹਨਾਂ ਦੀ ਆ ਖੜੀ, ਕਹਿੰਦੇ ਟੋ ਕਰਕੇ ਲੈ ਜਾਂਦੇ।
ਕੋਈ ਸਰ ਕੋਈ ਜਾਨੀ ਮਾਲੀ
ਨਾ ਨਾ, ਉਹ ਆਪ ਇਕੱਲਾ ਹੀ ਸੀਗਾ ਡਰਾਈਵਰ।
ਅੱਛਾ, ਕਿਸੇ ਹੋਰ ਹਾਦਸਾ ਹੋਇਆ ਕਿਸੇ ਨਾਲ ਬੰਦੇ?
ਨਾ ਨਾ, ਉਹ ਸਾਹਮਣੇ ਖੰਭੇ 'ਚ ਵੱਜੀ ਗੱਡੀ।
ਲੱਗਦਾ ਨਹੀਂ ਇਹ ਦਾਰੂ ਪੀ ਗੱਡੀ ਚਲਾ ਕੇ ਕਿਸੇ ਹੋਰ ਦੀ ਜਾਨ ਲੈ ਸਕਦਾ ਸੀ ਇਹ?
ਲੈ ਸਕਦਾ, ਬਚਾਅ ਹੋ ਗਿਆ, ਖੰਭਾ ਕਰਕੇ ਬਚਾਅ ਹੋ ਗਿਆ।
ਤੇ ਕੋਈ ਇਹ ਤੇ ਐਕਸ਼ਨ ਲਓਗੇ ਕੋਈ?
ਹਾਂਜੀ।
ਕੋਈ ਐਕਸ਼ਨ ਕੋਈ ਗੱਡੀ?
ਨਾ, ਗਿਆ ਡਰਾਈਵਰ ਡਿਊਟੀ ਅਫਸਰ ਨੂੰ ਬੁਲਾਇਆ ਇੱਥੇ। ਹਾਂਜੀ।
ਕੀ ਲੱਗਦਾ ਹੈ, ਕੀ ਲੋਕਾਂ ਨੂੰ ਮੈਸੇਜ ਦੋਗੇ ਜਿਹੜੇ ਦਾਰੂ ਪੀ ਗੱਡੀ ਚਲਾਉਂਦੇ ਨੇ?
ਦਾਰੂ ਪੀ ਕੇ ਤਾਂ ਲੋੜ ਹੀ ਨਹੀਂ ਕਹਿੰਦੇ, ਇਹ ਤਾਂ ਮਾਲਕ ਨੂੰ ਵੀ ਕਿਹਾ ਵੀ ਤੁਸੀਂ ਸ਼ਰਾਬੀ ਅੱਜੇ ਹੀ ਰੱਖਿਆ ਡਰਾਈਵਰ ਇਹਨਾਂ ਨੇ, ਤੇ ਤੁਸੀਂ ਚੈੱਕ ਕਿਉਂ ਨਾ ਕੀ ਕੀਤਾ? ਪਤਾ ਲੱਗਿਆ ਜਾਂਦਾ ਦਾਰੂ ਪੀਤੀ ਆ ਜਿਹੜਾ ਦਾਰੂ। ਅਜੇ ਤਾਂ ਸਵਾਰੀ ਹੈ ਨਹੀਂ ਸੀ ਵਿੱਚ ਕੋਈ ਵੀ।
ਇਹ ਗੱਡੀ ਕੀ ਟੈਕਸੀ ਹੈ ਕੋਈ ਜੀ?
ਟੈਕਸੀ ਆ ਆ, ਉਹਨਾਂ ਵਾਲਿਆਂ ਦੀ ਗੱਡੀ ਚੱਲਦੀ ਨਾ।